ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਅਸੀਂ ਬਠਿੰਡੇ ਪਹੁੰਚ ਚੁੱਕੇ ਹਾਂ, ਜੋ ਆਪਣੀ ਅੱਜ ਮੀਟਿੰਗ ਕਮੇਟੀ ਨੇ ਰੱਖੀ ਹੋਈ ਸੀ। ਸਾਥੀਓ, ਜਦੋਂ ਅਸੀਂ ਸਟੇਸ਼ਨ ਦੇ ਲਾਗੇ ਪਹੁੰਚੇ, ਉੱਥੇ ਕੁਝ ਸੱਜਣ ਸਮਾਜ ਸੇਵੀ ਕਬੂਤਰਾਂ ਨੂੰ ਦਾਣਾ ਪਾਉਣ ਆਉਂਦੇ ਹਨ ਡੇਲੀ। ਸਾਥੀਓ, ਇਹ ਜਦੋਂ ਅਸੀਂ ਨਜ਼ਾਰਾ ਵੇਖ ਰਹੇ ਸੀ ਕਬੂਤਰਾਂ ਦਾ, ਪਰ ਸਾਨੂੰ ਇੱਥੋਂ ਕੁਝ ਸਿੱਖਣ ਨੂੰ ਮਿਲਿਆ। ਸਾਥੀਓ, ਇੱਥੇ ਜਿਹੜੇ ਜੰਗਲੀ ਕਬੂਤਰ ਸੀ, ਉਹ ਤਾਂ ਦਾਣਾ ਭੱਜ ਕੇ ਆ ਕੇ ਚੁਗ ਜਾਂਦੇ ਸੀ। ਤੇ ਸਾਥੀਓ, ਇੱਕ ਚਿੱਟਾ ਕਬੂਤਰ ਹੈ ਜੋ ਆਲਸ ਦਾ ਮਾਰਿਆ ਹੋਇਆ ਤਾਰ ਦੇ ਉੱਪਰ ਹੀ ਬੈਠਾ ਹੈ। ਜੋ ਚਿੱਟਾ ਕਬੂਤਰ ਹੈ, ਉਹ ਆਲਸ ਦਾ ਮਾਰਿਆ ਹੋਇਆ ਤਾਰ ਦੇ ਉੱਪਰ ਹੀ ਬੈਠਾ ਹੈ। ਉਹ ਬੈਠਾ ਕਿਉਂ ਹੈ ਸਾਥੀਓ? ਉਹ ਹੈ ਕੰਫਰਟ ਜ਼ੋਨ ਦੇ ਵਿੱਚੋਂ ਹੁਣ ਬਾਹਰ ਨਿਕਲਿਆ ਹੈ, ਕਿਉਂਕਿ ਉਹ ਕਿਸੇ ਦਾ ਰਾਖਵਾਂ ਕਬੂਤਰ ਸੀ, ਉਹ ਇਹਨਾਂ ਦੇ ਵਿੱਚ ਆ ਕੇ ਰਲਿਆ। ਪਰ ਉਹ ਅਜੇ ਰਲਿਆ ਹੈ, ਪਰ ਇਹਨਾਂ ਦੇ ਵਿੱਚ ਰਚਿਆ ਮਿਚਿਆ ਨਹੀਂ ਵੀ ਹੱਕ ਅਸੀਂ ਆ ਕਿਵੇਂ ਲੈਣੇ ਹਨ। ਸਾਥੀਓ, ਵੇਖੋ, ਪੰਛੀ ਹੋਣ ਦੇ ਨਾਤੇ ਪੰਛੀ ਆਪਣਾ ਹੱਕ ਕਿਵੇਂ ਲੈ ਰਹੇ ਨੇ। ਜੇਕਰ ਉਹ ਸਮਾਜ ਸੇਵੀ ਦਾਣਾ ਪਾ ਜਾਣ, ਪਰ ਚੁਗਣ ਨਾ। ਵੇਖੋ ਸਾਥੀਓ, ਉਹਨਾਂ ਨੂੰ ਤਾਰ ਤੋਂ ਥੱਲੇ ਆ ਕੇ ਚੁਗਣਾ ਪਿਆ ਨਾ ਦਾਣਾ। ਇਸੇ ਤਰ੍ਹਾਂ ਸਰਕਾਰ ਨੇ ਪੋਸਟਾਂ ਕੱਢ ਦਿੱਤੀਆਂ ਨੇ, ਆਪਾਂ ਸਰਕਾਰ ਦੀਆਂ ਕਮੀਆਂ ਕੱਢਦੇ ਹਾਂ, ਗਲਤੀਆਂ ਮੰਨਦੇ ਹਾਂ। ਸਾਥੀਓ, ਕਿਤੇ ਨਾ ਕਿਤੇ ਕਮੀਆਂ ਤੇ ਗਲਤੀਆਂ ਆਪਣੇ ਵਿੱਚ ਹੀ ਹਨ। ਸਾਥੀਓ, ਇਹ ਆਪਾਂ ਨੂੰ ਸਮਝਣ ਦੀ ਲੋੜ ਹੈ। ਇਹਨਾਂ ਜੰਗਲੀ ਕਬੂਤਰਾਂ ਤੋਂ ਕੁਝ ਸਿੱਖਣਾ ਚਾਹੀਦਾ ਹੈ। ਸਾਨੂੰ ਆਪਣੇ ਹੱਕ ਲੈਣੇ ਚਾਹੀਦੇ ਨੇ, ਨਾ ਕਿ ਸਾਨੂੰ ਉਸ ਚਿੱਟੇ ਕਬੂਤਰ ਦੀ ਤਰ੍ਹਾਂ ਆਲਸ ਦੇ ਮਾਰਿਆ ਕੰਫਰਟ ਜ਼ੋਨ ਦੇ ਵਿੱਚ ਰਹਿ ਕੇ ਆਪਣਾ ਰੁਜ਼ਗਾਰ ਛੱਡਣਾ ਚਾਹੀਦਾ। ਸਾਨੂੰ ਆਪਣਾ ਰੁਜ਼ਗਾਰ ਲੈਣ ਦੇ ਲਈ ਸਾਥੀਓ ਘਰਾਂ ਦੇ ਵਿੱਚੋਂ ਨਿਕਲਣਾ ਪਏਗਾ। ਸਾਥੀਓ, ਅੱਜ ਜੋ ਅਸੀਂ ਬਠਿੰਡੇ ਫੈਸਲਾ ਕਰਾਂਗੇ, ਉਸ ਦਾ ਵੱਧ ਤੋਂ ਵੱਧ ਸਾਡਾ ਸਾਥ ਦਿਓ। ਅਸੀਂ ਆਪਣਾ ਰੁਜ਼ਗਾਰ ਲੈ ਕੇ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਪਹੁੰਚੀਏ। ਸਤਿ ਸ਼੍ਰੀ ਅਕਾਲ।